ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9568275752।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਇਸ ਤਰ੍ਹਾਂ ਹੀ ਆਪਾਂ ਕਰੀਏ।
ਇਹ ਦੂਜੇ ਸੂਏ ਝੋਟੀ ਸੂਈ ਜੇ ਵੀਰ ਜੀ।
ਦੂਸਰੇ ਬੱਚਾ ਕੀ ਜਿਹਦੇ ਮਗਰ?
ਕੱਟੀ ਨੀਲੀ ਜੀ, ਪਿਓਰ ਨਿਸ਼ਾਨੀਆਂ ਕੱਟੀ ਆ।
ਮੱਝ ਆਪ ਵੀ ਨੀਲੀ ਦੀ ਤੇ ਮਗਰ ਕੱਟੀ ਵੀ ਪਿਓਰ ਨੀਲੀ ਦੀ ਆ ਜਿਹੜੀ। ਆਹ ਦੇਖ ਸਕਦੇ, ਚੰਗੀ ਕੱਟੀ ਆ ਨੀਲੀ ਦੀ, ਅੱਖਾਂ ਦੋਵੇਂ ਬਿੱਲੀਆਂ ਇਹਦੀਆਂ ਤੇ ਨਿਸ਼ਾਨੀਆਂ ਸਾਰੀਆਂ ਹੀ ਪੂਰੀਆਂ ਵਾ। ਬੱਚੇ ਥੋੜੇ ਮਗਰ ਬੰਨੇ, ਉਹਦੇ ਕਰਕੇ ਥੋੜਾ ਡਿੰਗੀ ਜਾਂਦੀ ਆ।
ਅਜੇ ਆਈ ਹੁਣੇ ਮੈਂ।
ਅਜੇ ਲੱਥੀ ਵੀ ਹੋਣੀ ਆ ਅਜੇ। ਕਿੰਨਾ ਦੁੱਧ ਜੇ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਘਰ ਵਾਲਿਆਂ 9 ਕਿਲੋ ਗਿਆ, ਪਰ 8 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ ਅੱਛਾ
ਬਾਕੀ ਥਣਾਂ ਦੀ ਸਾਡੀ ਮੈਂ ਸਾਫ ਹੋਈ ਜੀ।
ਅੱਛਾ
ਨਹੀਂ ਸਾਡੇ ਘਰ ਕੋਈ ਜਾ ਕੇ ਚੋ ਕੇ ਖੜੇ, ਜੇ ਨਹੀਂ ਕੋਈ ਆਨਲਾਈਨ ਦੋ ਡੰਗ ਚਵਾ ਕੇ ਫੇਰ ਖੜੇ।
ਅੱਛਾ ਅੱਛਾ,
ਜਿਹਨੇ ਵੀਰ ਜੀ ਜਾਂ ਸਾਡੀ ਮਹੀਂ ਦੇ ਥੱਲੇ ਬਹਿ ਗਿਆ ਜਾਂ ਆਨਲਾਈਨ ਕਿਸੇ ਨੇ ਚਵਾ ਲਈ, ਉਹਦੀ ਬਾਅਦ ਚੜੀ ਕੋਈ ਗਰੰਟੀ ਨਹੀਂ।
ਹਾਂਜੀ, ਠੀਕ ਆ।
ਚਵਾ ਕੇ ਜਾ ਕੇ ਲਾਮਾ ਦੇਣਾ, ਉਹ ਨਹੀਂ ਅਸੀਂ ਲੈਣਾ।
ਅੱਛਾ, ਚੋ ਖੜੇ ਵੀ ਚੋ ਕੇ, ਚੋਣ ਤੋਂ ਬਿਨਾਂ ਨਾ ਤੁਸੀਂ ਨਾ ਚੋਣ ਤੋਂ ਬਿਨਾਂ ਦਿਆ ਕਰੋ।
ਸਾਡੇ ਘਰੇ ਚੋ ਕੇ ਖੜੇ ਕੋਈ, ਚੋ ਕੇ ਖੜੇ। ਹਾਂਜੀ ਹਾਂਜੀ, ਚੋ ਕੇ ਖੜੇ।
ਅਸੀਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਚੋ ਕੇ ਖੜਿਆ ਕਰੋ।
8 ਕਿਲੋ ਮੈਂ ਥੱਲੇ ਦੁੱਧ ਖੋਲ ਓਏ।
ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਹੈ ਕਿ ਖੜਿਆ ਤਸੱਲੀ ਕਰਕੇ ਕਰੋ। ਸਿੱਧੀ ਤੌਰ ਦੇ ਵੀਰ ਜੀ ਉੱਥੋਂ ਅੰਦਰ ਨੂੰ।
ਥਾਣ ਥਾਣ ਚੱਲਦਾ ਜਿੱਦਾਂ ਖਾਈਏ ਕਈਆਂ ਨਾਲ ਨਾ ਡੰਗ ਕੇਅਰ ਨਹੀਂ ਕੀਤੀ, ਉਹ ਭਲ ਪੈ ਗਈ, ਭਲ ਜੰਮ ਗਈ ਆ, ਉਹਦੇ ਨਾਲ ਮਰਿਆ ਥਣ। ਹਾਂਜੀ, ਸੱਜਰੀ ਉਦੋਂ ਹੀ ਸੂਈ ਇੱਕ ਦਿਨ ਦੀ ਜਿੱਦਣ ਲਈ ਆ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹ ਸੂਈ ਜੇ 12 ਤਰੀਕ ਦੀ,
ਅਸੀਂ ਅੱਜ ਹੈਗੀ ਆ 22, ਅੱਜ 21 ਆ, 10 ਹੋਏ ਸੂਈ ਨੂੰ, ਫਿਰ ਸੱਜਰੇ ਆ ਜਾਏਗੇ।
10 ਦਿਨ ਹੋਏ ਆ। ਹਾਂਜੀ, ਸੱਜਰ ਆ ਕਿ ਤਾਰੇ ਬੱਚਾ ਦਿਹਾੜੀ ਵੇਚ ਦਿੰਦੇ ਆ, ਚੱਲਣਾ ਦੀ ਆਸ ਨਹੀਂ ਹੁੰਦਾ ਹੈਗੀ, ਵੇਚ ਦਿੰਦੇ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ 62,000।
62,000 ਹੈ।
ਹਾਂਜੀ, ਦੇ ਦਾਂਗੇ ਜੀ।
60 ਦੀ ਕਰ ਦਈਏ ਪੂਰੇ ਦੀ।
ਮਗਰ ਵੀ ਕੱਟੀ ਨੀਲੀ ਦੀ ਏ।
ਠੀਕ ਹੈ ਜੀ। ਮਗਰ ਕੱਟੀ ਜਿਹੜੀ ਨੀਲੀ ਦੀ ਆ, ਬਾਕੀ ਬੱਚਾ ਤੁਹਾਡੇ ਸਾਹਮਣੇ ਜੇ, ਵੱਡਾ ਛੋਟਾ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਆਹ ਵੇਖੋ, ਪਿਓਰ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਵੀਰ ਜੀ ਗੱਭਣ ਮੈਂ ਦੀਆਂ,
ਤੇ ਇਹ ਵੀ ਨੀਲੀ ਦੀ ਆ ਜਿਹੜੀ ਮੱਝ।
ਪਿਓਰ ਨੀਲੀ ਦੀ।
ਠੀਕ ਆ,
ਇੱਕ ਹੋਵੇ ਨਾ ਕਹਿਣ ਵਾਲੀ ਗੱਲ ਹੁੰਦੀ ਆ, ਪਿਓਰ ਹੋਣ ਦੀ ਸਾਰੇ ਨਿਸ਼ਾਨੀਆਂ ਬਹਾਨੇ ਤੇ ਚਿੱਟਾ ਕਮਾਲ।
ਤੋਰੋ ਹਾਂ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਅੱਖਾਂ ਵੀ ਬਿੱਲੀਆਂ ਵੀਰ ਜੀ। ਦੁੱਧ ਪਹਿਲਾਂ ਮਹੀਨੇ 13 ਲੀਟਰ ਚ ਆਇਆ, ਉਹ ਤਾਂ 15 ਲੀਟਰ ਮੈਂ ਦਊ।
ਅੱਛਾ,
ਮੈਂ ਚੰਗੀ ਨਿੱਕਾ ਸਿੰਘ ਆ, ਜੱਤ ਵੇਖੋ ਕਿੰਨੀ ਪਤਲੀ
ਬਾਕੀ ਇਹ ਕਿ ਸਾਂਭੀ ਸੁੰਭੀ ਚੰਗੀ ਆ।
ਲੈ ਲੈ ਅੰਦਰ ਵੜੀ ਜਾਣਾ ਆ।
ਲੈ ਆਓ ਜੀ।
ਹਾਂਜੀ, ਇਹ ਸੂਣ ਵਾਲੀ।
ਬਾਕੀ ਗੱਬਣ ਆ ਤੇ ਆਪਣੇ ਥਣ ਪਾਸ ਕਰਕੇ ਖੜੋ ਇੱਥੋਂ ਹੀ। ਖੜਨੀ ਤੁਸੀਂ ਆਪਣੀ ਤਸੱਲੀ ਨਾਲ ਤੇ ਆਪਣੀ ਮਰਜ਼ੀ ਨਾਲ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 85,000।
85,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
80 ਦੀ ਦੇਵਾਂਗੇ।
80,000 ਦੀ।
ਹਾਂਜੀ।
ਠੀਕ ਆ, ਚਲੋ ਮੌਕੇ ਤੇ ਹੋਰ ਹੋ ਜਾਊਗਾ ਮਾਣ ਤਾਨ।
75,000 ਦੀ ਵੀਰ ਜੀ ਹਾਂ ਨਾ ਵੀ ਦੇ ਦਾਂਗੇ।
ਅੱਛਾ, 75,000 ਦੀ।
ਹਾਂ ਨਾ 75,000 ਦੀ ਵੀ ਦੇਵਾਂਗੇ।
ਠੀਕ ਆ।
ਆਹ ਗੱਭਣ ਵੱਛੀ ਜੇ ਵੇਖੋ।
ਇਹ ਗੱਭਣ ਆ ਜੇ।
ਹਫਤਾ ਇਹ ਲੈਂਦੀ ਵੱਛੀ।
ਠੀਕ ਆ।
ਵੇਖੋ ਠੰਡੀ। ਉਹ ਸੂਈ ਤੋਂ ਸ਼ੁਰੂ ਕਰਨਾ ਇਸ
ਤੋਰ ਦੋ ਵੀਰ ਜੀ ਨਵੀਂ। ਇਹ ਗੱਭਣ ਆ ਜਿਹੜੀ।
ਹੁਣ ਉਹ ਪਰਲੀ ਆ ਲੈ ਜਾਓ, ਬੈਕ ਤੋਂ ਰਹਿਣਾ ਫੇਰ ਆਇਓ। ਹਫਤਾ ਲੈ ਜਾਓ ਵੱਛੀ।
ਹਫਤਾ ਕੁ ਕਹਿੰਦੇ ਕਿ ਅਜੇ ਇਹਨੇ ਖੜਨਾ।
ਉਹਦੀ ਭੈਣ ਦੀ ਆ ਨੂੰ ਸਰਾ ਜਨਾਨੀਆਂ ਕੋਲ ਉੱਥੇ ਰੋਈ ਜਾਵੇ ਉਹ।
ਤੇ
ਉਹ ਜਿਹੜਾ
ਕਿੰਨਾ ਕੁ ਦੁੱਧ ਚਵਾ ਜਾਓਗੇ ਵੀਰ ਜੀ ਇਹ?
ਦੁੱਧ ਵੀਰ ਜੀ ਨੇ ਪਹਿਲੇ ਨੇ 13-14 ਲੀਟਰ ਚੋਇਆ ਦੁੱਧ, 15-16 ਕਿਲੋ ਵੱਛੀ ਚਵਾਊਗੀ। ਵੇਖੋ ਬਾਕੀ ਠੰਡੀ ਬੜੀ ਹੈ, ਜੇ ਹਫਤਾ ਲੈ ਜਾਊ ਵੱਛੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹ 35,000।
35,000।
ਹਾਂਜੀ, 33,000 ਦੀ ਦੇ ਦਾਂਗੇ।
ਹੋਰ ਕਰਨਾ ਮਾਣ?
ਉਹ ਸੂਈ ਗਾਂ ਆਹ
33,000 ਦੀ। ਠੀਕ।
ਇਹ ਰੋਂਦਾ ਰਹਿੰਦੇ ਤੇ ਲਿਆਓ ਜਾਓ।
ਉਹ ਵੱਡੀ ਸੂਈ ਖੜੀ ਹੈ। ਹੂੰ।
ਹੁਣ ਇੱਕ ਆਹ ਸੂਈ ਸਵਾਈ ਆ ਜਿਹੜੀ, ਥਣ ਦੇ ਲਾਗੇ ਤੋਂ ਦੇਖ ਸਕਦੇ ਜੀ।
ਇਹ ਗਾਈ ਆ
ਕਈ ਰਹਿੰਦੀ ਜੀ ਇਹਨੂੰ।
13,000 ਦੀ ਸੂਈ ਹੈ।
ਕਿੰਨਾ ਚਿਰ ਹੋ ਗਿਆ ਵੀਰ ਜੀ ਨੇ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੀ।
ਤੀਸਰਾ ਦਿਨ ਆ।
ਹਾਂਜੀ, ਬੋਲਾ ਇਹਦੇ ਕੋਲ 13 ਕੁ ਲੀਟਰ ਹੋਣਾ ਜੀ।
ਕਿੰਨਾ ਬੋਲਾ ਜੀ ਇਹਦੇ ਕੋਲ? ਹੈਗਾ ਪੱਕਾ ਦੁੱਧ 13 ਲੀਟਰ?
ਚੋ ਕੇ ਖੜੇ ਵੀਰ ਜੀ ਕੋਈ ਚਵਾਈ ਕਰਕੇ ਖੜੇ, ਬਾਕੀ ਚਵਾ ਜੇ ਨਹੀਂ ਤਾਂ ਆਨਲਾਈਨ ਚਵਾ ਕੇ ਖੜੇ, ਆਪਣੀ ਤਸੱਲੀ ਕਰਕੇ ਖੜੇ, ਬਾਅਦ ਚ ਨਹੀਂ ਉਲਾਮਾ ਕੋਈ ਲੈਣਾ।
ਆ ਚਵਾਈ ਕਰਕੇ ਖੜੇ ਸੂਈ ਸਵਾਈ। ਕਿੰਨਾ ਕੁ ਚਵਾਈ ਜਾ? ਠੀਕ ਆ।
ਹਾਂਜੀ, ਦੁੱਧ ਵੀਰ ਜੀ 17-18 ਕਿਲੋ ਚਵਾਊਗੀ ਵੈੜ, ਜਰਸੀ ਆ ਪੰਜਾਬ ਦੀ।
ਕਿੰਨੇ ਕੁ ਮੁੱਲ ਰੱਖਣੇ ਦਾ? ਅੱਛਾ, ਠੀਕ ਆ।
ਵੇਖੋ ਇਹ ਢਿੱਲਾ ਢਾਲਾ ਬੜੀਆਂ ਵੱਛੀ ਦੀਆਂ।
ਤੇ ਕਿੰਨੇ ਕੁ ਮੁੱਲ ਵਾਲੀ ਆ?
ਇਹਦਾ ਮੁੱਲ 35,000 ਦੀ ਦੇਵਾਂਗੇ ਵੀ।
35,000 ਦੀ।
ਹਾਂਜੀ,
ਚਲੋ ਜੀ, ਹੁਣ ਆ ਗਈ ਦੂਸਰੇ ਨੰਬਰ ਤੇ, ਤੀਸਰੇ ਤੇ। ਚੰਗੇ ਕੱਦ ਕਾਠ ਵਾਲੀ
ਲਾਉਂਦੇ ਲਾਉਂਦੇ। ਆਹ ਵੇਖੋ ਰਾਤ ਹੀ ਗਾਂ ਸੂਈ ਆ, ਇੱਧਰ ਵੇਖੋ
ਆ, ਥਣ ਵੀ ਤੇ ਦੇਖ ਸਕਦੇ।
ਵਾਹ ਹੋ ਜਾਂਦਾ ਨਾ ਕੋਈ ਵਾਹ ਦਾ ਕੰਮ ਹੋ ਗਿਆ। ਇਹਦੀ ਜਿਹਦੀ YouTube ਬੜੀ ਚੱਲਦੀ ਹੈ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਹੈ ਵੀਰ ਜੀ, ਦੁੱਧ 20 ਕਿਲੋ ਵੈੜ ਦਊਗੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਜੀ, ਉਹ ਵੱਛੀ ਜੀ ਮਗਰ 20 ਕਿਲੋ ਦੁੱਧ ਚਵਾਊਗੀ।
ਉਹ ਸਾਹਮਣੇ ਵੱਛੀ ਆ, ਤਾਜੀ ਆ। ਬੱਚਾ ਤੁਹਾਨੂੰ ਹੁਣੇ ਦਿਖਾ ਦੇਣਾ। ਆਹ ਬੱਚਾ ਜੀ ਜਿਹੜਾ ਇਹਦਾ, ਤਾਜ਼ਾ ਹੀ ਆ ਬੱਚਾ। ਉਸ ਤਰ੍ਹਾਂ ਜਿਹੜਾ ਕੱਦ ਕਾਠ ਚੰਗਾ ਤੇ ਬਾਕੀ ਹੈ ਥੋੜੀ ਲੱਪੇ 'ਚ, ਬਾਕੀ ਖੜਨ।
ਲੱਪੇ ਕੱਲ ਸੂਈ, ਬਾਕੀ ਹੁਣੇ ਜੇ ਆਈ ਹੈ। ਵੇਖੋ ਢਿੱਲਾ ਢਾਲਾ ਵੱਛੀ ਤੇ ਬੜੀ ਚੰਗੀ ਦੁੱਧ ਨੂੰ ਰਹੂਗੀ।
ਕੋਈ ਦਾ ਇਹ ਭਾਵੇਂ ਥੱਲੇ ਆਉਂਦੀ, ਜਿੱਧਰ ਦੀ ਮਰਜ਼ੀ ਬੈਠ ਵੇਖ।
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਕਰ ਨੂੰ ਭਾਵੇਂ 50,000 ਕਰ ਲਈਏ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 45,000 ਦੀ।
45,000 ਦੀ। ਕਰਨਾ ਮਾਨਤਾਨ ਹੋਰ?
ਹਾਂਜੀ, ਕਰ ਦਾਂਗੇ ਜਿੰਨਾ ਕਹੋਗੇ ਤੁਸੀਂ।
ਕਿੰਨਾ? 43 ਦੀ ਦੇ ਦਈਏ ਫਿਰ?
ਪੂਰੇ 40,000 ਦੀ ਆਣਾ ਦਵਾਂਗੇ।
ਅੱਛਾ, ਪੂਰੇ 40 ਦੀ।
40,000 ਦੀ ਦੇ ਦਾਂਗੇ।
ਠੀਕ ਆ। ਹੋਰ ਲੱਲੀ ਭਾਈ ਠੀਕ ਠਾਕ ਜੇ?
ਹਾਂਜੀ, ਵਧੀਆ।
ਆਏ ਕੁਛ ਬੋਲਣ ਨਹੀਂ ਦੇ ਤੁਸੀਂ?
ਨਹੀਂ ਨਹੀਂ, ਉਦਾਂ ਹੀ।
ਹੁਣ ਹੋਇਆ ਲੈ ਲਿਆ।
ਠੀਕ ਆ। ਆ ਵੀ ਸੂਈ ਸਵਾਈ। ਤੇ ਕਿੰਨਾ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਪਰਸੋਂ ਹੀ ਸੂਈ ਹੈ, ਮਗਰ ਇਹਦੇ ਵੱਛੀ ਹੈ।
ਅੱਛਾ, ਤੇ ਇਹਦਾ ਬੋਲਾ ਕਿੰਨਾ ਕੁ ਚਿਰ ਦੇਖੋ?
ਹਾਂਜੀ। ਬੋਲਾ 8-9 ਕਿਲੋ ਹੋਣਾ ਜੀ ਥੱਲੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12 ਕਿਲੋ ਜਾਊਗੀ।
ਠੀਕ ਹੈ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਆਖੋ ਬਾਕੀ ਠੰਡੀ ਠੰਡੀ ਬੜੀ। ਮੁੱਲ ਇਹਦਾ 30,000।
30,000 ਆ।
ਹਾਂਜੀ।
ਵਿੱਚੋਂ ਕਰ ਦੇਣਾ ਮਾਨਤਾਨ ਹੋਰ?
25,000 ਦੀ ਦੇ ਦਾਂਗੇ ਨਾ।
ਅੱਛਾ, 25,000 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਚਲੋ ਬਾਕੀ ਵਿੱਚੋਂ ਛੋਟ ਛਾਟ ਹੋ ਜਾਊਗੀ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਸ ਤਰ੍ਹਾਂ ਵੀਰਾਂ ਭਰਾਵਾਂ ਦੀ ਰੌਣਕ ਲੱਗੀ ਰਹਿੰਦੀ ਫਿਰ ਇੱਥੇ?
ਹਾਂਜੀ ਹਾਂਜੀ।
ਇਹ ਰੌਣਕ ਲੱਗਦੀ ਰਹਿੰਦੀ ਆ। ਤੇ ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਪਸੰਦ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।